ਤਿੰਨ ਮਿੰਟ ਦਾ ਸਮਾਂ ਦਿੱਤਾ, ਫਿਰ ਮਗਰਲੀ ਜੋੜੀ ਨੂੰ ਤੁਹਾਨੂੰ ਜੋੜਨ ਨੂੰ ਪ੍ਰੋਬਲਮ ਆ ਜਾਣੀ ਆ। ਨਾ ਪਜਾਲੀ ਆਈ ਆ। ਕੁਲਵੰਤ ਸਿੰਘ ਮੱਲਾ ਬੇਦੀਆਂ ਨੂੰ ਵੀ ਬੇਨਤੀ ਆ ਵੀ ਆਪਣੀ ਪਜਾਲੀ।
ਵੀ ਜਿਹੜੀਆਂ ਅੱਠ ਸੌ ਮੀਟਰ ਦੀਆਂ ਦੌੜਾਂ, ਉਹ ਜਦ ਤੱਕ ਕਾਰਾਂ ਨਹੀਂ ਹੋ ਜਾਂਦੀਆਂ ਤੇ ਉਹ ਦੌੜ ਸਾਡੇ ਲਈ ਸੰਭਵ ਨਹੀਂ ਹੋਵੇਗੀ। ਸੋ ਸਾਡੀ ਬੇਨਤੀ ਨੂੰ ਸਵੀਕਾਰ ਕਰਕੇ ਆਪਣੀ ਕਾਰ ਪਲੀਜ਼ ਸਾਨੂੰ ਸਹਿਯੋਗ ਦਿਓ।
ਸਰਦਾਰ ਗੁਰਜੀਤ ਸਿੰਘ ਜੀ ਪੁਰੇਵਾਲ ਸਾਹਿਬ
ਵੀ ਲੈ ਮੇਰਾ ਵੀਰ ਲੱਖਾ ਸਿੰਘ ਦੀ ਪਾਲ ਦੀ
ਜਿਨ੍ਹਾਂ ਨੇ ਚਾਰ ਸਾਲ
ਜੋਗ ਨਹੀਂ ਜੋੜਨੀ ਮੇਰਾ ਵੀਰ, ਦੱਸ ਦਿਆ ਕਰੋ, ਇਦਾਂ ਕੰਮ ਖਰਾਬ ਹੁੰਦਾ, ਮੌਸਮ ਪਹਿਲਾਂ ਹੀ ਖਰਾਬ ਆ।
ਪੰਜ ਤੇ ਤਿਆਰ ਰੱਖੋ ਜੀ ਕੁਲਵਰਨ ਸਿੰਘ ਮੱਲਾ ਬੇਦੀਆਂ। ਲਿਆਓ ਹੁਣ ਕਿੱਥੋਂ ਇੱਥੇ ਜੋ- ਲੱਖਾ ਸਿੰਘ ਪਾਲ ਦੀ।
ਨਹੀਂ, ਫਿਰ ਕੱਟ ਕੇ ਪਰੇ ਮਾਰੋ ਜੇ ਨਹੀਂ ਆਉਂਦਾ ਕੋਈ ਗੱਲ।
ਸ- ਨਾ ਤੁਹਾ- ਨਾ ਤੁਹਾਡੀ ਪਜਾਲੀ ਆਈ ਆ ਹਜੇ ਤੱਕ, ਨਾ ਤੁਹਾਨੂੰ ਦੂਆ ਤੁਸੀਂ ਕੋਈ ਬੋਲਦਾ ਹੈ, ਨਾ ਕੋਈ ਪੇੜੀ 'ਚ ਬੰਦਾ ਆਇਆ।
ਉਹ ਟਾਈਮ ਮੌਸਮ ਖਰਾਬ ਆ।
ਪੰਜ ਤੇ ਵੀ ਕੁਲਵਰਨ ਸਿੰਘ ਮੱਲਾ ਬੇਦੀਆਂ, ਉਹ ਵੀ ਆਪਣੀ ਜੋੜੀ ਤਿਆਰ ਰੱਖੋ। ਕੁਲਵਰਨ ਸਿੰਘ ਮੱਲਾ ਬੇਦੀਆਂ, ਜਿਨ੍ਹਾਂ ਨੇ ਜੋੜੀ ਜੋੜਨੀ ਆ। ਲੱਖਾ ਸਿੰਘ ਪਾਲ ਦੀ ਨੂੰ ਅਸੀਂ ਫੇਰ ਬੇਨਤੀ ਕਰਦੇ ਹਾਂ ਵੀ ਪਜਾਲੀ ਤਾਂ ਬੰਨੋ ਲਿਆ ਕੇ ਲੈ ਆਓ ਆਪਣੀ ਜੋੜੀ।
ਹਾਂਜੀ ਅਰਜਨ ਦੇਵ ਜੀ, ਲਈਏ ਸਟਾਰਟ। ਲਓ ਸੁੱਚਾ ਸਿੰਘ ਜੀ, ਲਾਈਨ ਕਲੀਅਰ।
ਬਹੁਤ ਵੱਡਾ ਸਤਿਕਾਰ ਕੀਤਾ ਜਾ ਰਿਹਾ ਹੈ ਅਮਰਜੀਤ ਸਿੰਘ ਜੀ ਖੜਕੜ ਡੀਓ ਸਾਹਿਬ ਉਹਨਾਂ ਦਾ, ਜਿਨ੍ਹਾਂ ਦਾ ਪ੍ਰੋਫੈਸਰ ਮੱਖਣ ਸਿੰਘ ਜੀ ਹਕੀਮਪੁਰ ਦੇ ਨਾਲ, ਸਰਦਾਰ ਗੁਰਜੀਤ ਸਿੰਘ ਜੀ ਪੁਰੇਵਾਲ ਸਾਹਿਬ ਉਹਨਾਂ ਦੇ ਨਾਲ ਬਹੁਤ ਵੱਡਾ ਪਿਆਰ ਹੈ, ਦਿਲੋਂ ਧੰਨਵਾਦ ਕੀਤਾ ਜਾ ਰਿਹਾ ਹੈ। ਸਰਦਾਰ ਅਮਰਜੀਤ ਸਿੰਘ ਜੀ ਖੜਕੜ ਡੀਓ ਸਾਹਿਬ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਬਹੁਤ ਵੱਡਾ ਸਤਿਕਾਰ ਹੈ।
ਲੱਖਾ ਸਿੰਘ ਪਾਲ ਦੀ ਦੀ ਪਜਾਲੀ ਆ ਗਈ ਆ, ਮਗਰ ਵੀ ਕੁਲਵਰਨ ਸਿੰਘ ਮੱਲਾ ਬੇਦੀਆਂ ਤਿਆਰ ਰੱਖਿਓ। ਲੈ ਆਓ ਬਲਦ ਵੀ ਲਾਗੇ ਬੰਨੋ ਮੈਂ ਬੰਨੋ ਮੇਰੇ ਵੀਰ ਜਲਦੀ ਪਜਾਲੀ ਲੱਖਾ ਸਿੰਘ ਪਾਲ ਦੀ।
ਨੰਬਰ ਦੱਸੋ। ਹੈ ਨੰਬਰ ਦੇਖ ਕੇ ਦੱਸ। ਪਿੱਛੇ ਜਿੱਥੇ ਪਿੱਛੇ ਜਿੱਥੇ ਬਲਦ ਲੈਂਦੇ ਆ, ਉੱਥੇ ਕਿਸੇ ਦੀ ਸਕੂਟਰੀ ਖੜੀ ਆ, ਉਹ ਮੇਰਾ ਵੀਰ ਸਕੂਟਰੀ ਪਾਸੇ ਕਰ ਲਓ, ਕਿਉਂਕਿ ਬਲਦ ਉੱਥੇ ਲੈਂਦੇ ਆ, ਬਲਦ ਲਾਉਣ ਨੂੰ ਹੋਰ ਜਗ੍ਹਾ ਹੈ ਨਹੀਂ। ਸੋ ਉਸ ਵੀਰ ਨੂੰ ਬੇਨਤੀ ਆ ਵੀ ਆਪਣੀ ਸਕੂਟਰੀ ਪਾਸੇ ਕਰ ਲਓ। ਕੁਲਵੰਤ ਸਿੰਘ ਮੱਲਾ ਵੇਦੀਆਂ, ਉਹ ਵੀ ਆਪਣੀ ਪੰਜਾਲੀ ਲਾਗੇ ਲੈ ਆਓ। ਉਹਨਾਂ ਤੋਂ ਬਾਅਦ ਅਵਤਾਰ ਸਿੰਘ ਗੁਣਾਚੌਰ।
ਤੇ ਅਮਰਜੀਤ ਸਿੰਘ ਜੀ ਖੜਕਰ
ਉਹ ਬੋਲ ਤਾਂ ਭਾਵੇਂ ਉਹ ਚ ਵੀ ਲਿਖੀ ਹੁੰਦਾ, ਪਰ ਉਹ ਚ ਨਹੀਂ ਕੋਈ ਫਰਕ ਹੈਗਾ। ਉਹ ਰੌਲੀ ਬੋਲਦਾ, ਇੱਕ ਮਿੰਟ ਚੁੱਪ ਨਹੀਂ ਕਰਦਾ, ਉਹਨੇ ਕਰਨਾ ਨਹੀਂ। ਇਹ ਹਰ ਥਾਂ ਇਦਾਂ ਹੁੰਦਾ, ਉਹਦਾ ਜਰਾ ਕਿ ਜਿੰਨਾ ਚਿਰ ਉਹਦੀ ਬੋਲ ਚੱਲਦੀ ਆ, ਉਨਾ ਚਿਰ ਉਹਦਾ ਮੂੰਹ ਪਾਸੇ ਨੂੰ ਕਰਾ ਦੇਣਾ ਚਾਹੀਦਾ। ਹੁਣ ਬਾਅਦ ਤਾਂ ਪਤਾ ਹੀ ਆ, ਇੱਥੋਂ ਗਏ ਸਾਰੇ, ਇਦਾਂ ਦੇ ਬਹਾਨੇ ਲਾਈ ਜਾਣੇ। ਪੰਜਾਲੀ ਵੱਜ ਗਈ ਆ ਲੱਖਾ ਸਿੰਘ ਪਾਲ ਦੀ। ਹਾਂਜੀ, ਅਠਾਈ ਸਤਵੰਜਾ ਆ ਸਕੂਟਰੀ ਦਾ ਨੰਬਰ, ਪੀ ਬੀ ਅਠੱਤਰ। ਉਹ ਮੇਰਾ ਵੀਰ ਉੱਥੋਂ ਸਕੂਟਰੀ ਪਾਸੇ ਕਰ ਲਓ। ਹੋ ਗਏ, ਹੋ ਗਏ, ਪਾਸੇ ਹੋ ਗਏ। ਠੀਕ ਹੈ ਜੀ, ਧੰਨਵਾਦ ਜੀ। ਲਿਆਓ ਜੀ ਲਿਆਓ, ਲੱਖਾ ਸਿੰਘ ਪਾਲ ਦੀ ਪੰਜਾਲੀ ਵੱਜ ਗਈ ਆ, ਬਖਸ਼ੇ ਹੁਣੀ ਬੰਨ ਲਈ ਆ। ਦਰਸ਼ਕ ਵੀਰਾਂ ਨੂੰ ਬੇਨਤੀ ਆ ਵੀ ਪੌੜੀਆਂ ਤੇ ਸਟੇਡੀਅਮ ਬਣਿਆ ਹੋਇਆ, ਬੜੇ ਸੁਚੱਜੇ ਢੰਗ ਨਾਲ ਬਹਿ ਜਾਓ। ਸੋ ਸਾਰੇ ਲੱਖਾ ਸਿੰਘ ਪਾਲ ਦੀ ਬਲਦ ਜਿਹੜੇ ਲੈ ਆਓ ਭਾਈ, ਕਿੰਨੀਆਂ ਫੇਰ ਸ਼ੁਰੂ ਹੋ ਗਈਆਂ ਲੱਖਾ ਸਿੰਘ ਪਾਲ ਦੀ। ਉਹਨਾਂ ਤੋਂ ਬਾਅਦ ਕੁਲਵੰਤ ਸਿੰਘ ਮੱਲਾ ਵੇਦੀਆਂ ਪੰਜਾਲੀ ਵੀ ਲੈ ਆਓ ਤੇ ਬਲਦ ਵੀ ਲਾਗੇ ਕਰ ਲਓ। ਉਹਨਾਂ ਤੋਂ ਬਾਅਦ ਅਵਤਾਰ ਸਿੰਘ ਗੁਣਾਚੌਰ, ਉਹ ਵੀ ਲਾਗੇ ਕਰ ਲਓ ਆਪਣੇ ਬਲਦ ਤੇ ਪੰਜਾਲੀ ਲਾਗੇ ਕਰ ਲਓ। ਉਹਨਾਂ ਤੋਂ ਬਾਅਦ ਬਿੱਲਾ ਨਾਗਰਾ ਮਾਧੋਪੁਰ, ਆਤਮਾ ਸਿੰਘ ਅਕਲਪੁਰ, ਉਹ ਵੀ ਜੋੜੀਆਂ ਆਪਣੇ ਲਾਗੇ ਤਿਆਰ ਕਰ ਲਓ।
ਬਹੁਤ ਵੱਡਾ ਧੰਨਵਾਦ ਹੈ। ਮਾਈਕ ਤੇ ਪ੍ਰੋਫੈਸਰ ਮੱਖਣ ਸਿੰਘ ਜੀ ਹਕੀਮਪੁਰ।
ਲਓ ਜੀ, ਅੰਡਰ ਉੱਨੀ ਫਾਈਨਲ ਮੀਟ ਜਿਹੜੀ ਹੋਣ ਜਾ ਰਹੀ ਹੈ, ਫਾਈਨਲ ਰੇਸ ਹੋਣ ਜਾ ਰਹੀ ਹੈ।
ਅਰਜਨ ਦੇਵ ਜੀ, ਅਰਜਨ ਜੀ, ਤਿਆਰੀ ਹੈ ਜੀ?
ਬਖਸ਼ੇ ਬਲਦ ਆਏ ਨਹੀਂ।
ਅਸੀਂ ਤਾਂ ਜਿਗਰੇ ਵਾਲੇ ਆ ਬਹੁਤ। ਸੋਚਦੇ ਆ ਵੀ ਆਈਆਂ ਜਦੋਂ ਖਾੜੇ ਲਾ ਕੇ ਭੈਣ ਚੋ ਪੈਣਾ ਪੈ ਜਵੇ, ਡਰਾਈ ਜਾਂਦਾ।
ਹਾਂਜੀ।
ਕਿੰਨਵੀਂ ਆ ਮੇਰੀ ਪਰਚੀ? ਹੁਣ ਪਿੱਛੇ ਐਂਟਰੀਆਂ ਨਾ ਪਾਓ, ਇਤਰਾਜ਼ ਕਰਦੇ ਬੰਦੇ।
ਨਹੀਂ ਨਹੀਂ, ਕਿਸੇ ਦੀ ਵੀ ਨਹੀਂ ਹੁਣ ਕਹੇ, ਤੁਹਾਡੀਆਂ ਲਿਖੀਆਂ ਜਿਹੜੀਆਂ ਭੁਗਤ ਕੇ ਜਾਂਦੀਆਂ। ਤੈਂ ਕਿਹੜੀ ਜੋੜਨੀ ਆ?
ਜੱਸਾ ਜਗਤਪੁਰ।
ਆ ਆ ਆ ਤੀਹਵੀਂ, ਅਠਾਈਵੀਂ ਆ, ਅਠਾਈ ਉਨੱਤੀ ਤੀਹ,
ਕਿੰਨਵੀਂ ਆ ਮੇਰੀ?
ਅਠਾਈ ਅਠਾਈਵੀਂ।
ਅਠਾਈਵੀਂ। ਪਿੱਛੇ ਨਾ, ਮੇਰੀ ਅਠਾਈਵੀਂ ਆ।
ਲੈ ਬਈ ਲੈ, ਲੱਖਾ ਸਿੰਘ ਪਾਲ ਦੀ।
ਆਹੋ, ਹੁਣ ਪਿੱਛੇ ਨਾ ਪਾਓ, ਫਿਰ ਇਤਰਾਜ਼ ਕਰਦੇ ਬੰਦੇ ਉਧਰ।
ਨਹੀਂ ਨਹੀਂ, ਹੋਰ ਕਿਤੇ ਹੁਣ ਥੋੜ੍ਹਾ ਹੋਣੀ ਆ, ਹੁਣ ਤਾਂ ਵਾਹ ਵੀ ਅਸੀਂ ਕੱਟਣ ਡਿਆ ਵਾਂ।
ਸਹੀ ਗੱਲ ਨਹੀਂ ਬਈ।
ਹਟ ਜਾ ਸਾਲਿਆ।
ਅਸੀਂ ਲੱਖਾ ਸਿੰਘ ਪਾਲਦੀ ਨੂੰ ਫੇਰ ਬੇਨਤੀ ਕਰਦੇ ਹਾਂ ਵੀ ਬਲਦ ਆਏ ਨਹੀਂਗੇ। ਉਹਨਾਂ ਤੋਂ ਬਾਅਦ ਕੁਲਵਰਨ ਸਿੰਘ ਮੱਲਾ ਵੇਦੀਆਂ, ਉਹ ਪੰਜਾਲੀ ਵੀ ਤੇ ਬਲਦ ਵੀ ਆਪਣੇ ਲਾਗੇ ਕਰ ਲਓ ਸਟੇਡੀਅਮ ਦੇ ਵਿੱਚ। ਉਹਨਾਂ ਤੋਂ ਬਾਅਦ ਅਵਤਾਰ ਸਿੰਘ ਗੁਣਾਚੌਰ।
ਜਿਸ ਬੱਚੇ ਨੇ ਪਹਿਲੀ ਰੇਸ ਦੇ ਵਿੱਚ
ਬਾਰਿਸ਼ ਦੇ ਮੌਸਮ ਦੇ ਵਿੱਚ ਸਾਥ ਦਿਓ।
ਉਹਨੇ ਫਾਉਲ ਕੀਤਾ, ਲੇਨ ਚੇਂਜ ਕਰਕੇ।
ਪੰਜਾਲੀ ਵੱਜ ਗਈ ਆ ਬਈ, ਬੋਲਦ ਲੈ ਆਓ ਮੇਰਾ ਵੀਰ, ਬੋਲਦ ਲੈ ਆਓ ਮੇਰਾ ਭਰਾ, ਮਗਰ ਦੀ ਮਗਰੇ ਲਈ ਆਓ, ਮੌਸਮ ਖਰਾਬ ਆ।
ਲੱਖਾ ਸਿੰਘ ਪਾਲਦੀ ਦੀ ਜੋੜੀ ਆ ਗਈ ਆ ਪੈੜ ਦੇ ਵਿੱਚ। ਇਹਨਾਂ ਦੇ ਮਗਰ ਕੁਲਵਰਨ ਸਿੰਘ ਮੱਲਾ ਵੇਦੀਆਂ, ਉਹ ਵੀ ਲਾਗੇ ਕਰ ਲਓ ਆਪਣੀ ਜੋੜੀ। ਇਹ ਚਾਰ ਨੰਬਰ ਪਰਚੀ ਜੋੜਨ ਲੱਗੀ ਆ। ਪੰਜ ਨੰਬਰ ਤੇ ਕੁਲਵਰਨ ਸਿੰਘ ਮੱਲਾ ਵੇਦੀਆਂ, ਛੇ ਤੇ ਅਵਤਾਰ ਸਿੰਘ ਗੁਣਾਚੌਰ। ਲਿਆਓ ਭਾਈ ਲਿਆਓ ਆਪੋ ਆਪਣੀ ਜਲਦੀ ਜੋੜੀਆਂ।
ਤੇ ਉਧਰ ਕਬੱਡੀ ਦੇ ਮੁਕਾਬਲੇ ਜਿਹੜੇ ਹੈ। ਮਨਪ੍ਰੀਤ ਜੀ, ਲਓ ਹੁਣ ਮਾਈਕ ਤੁਹਾਡੇ ਹਵਾਲੇ ਹੈ। ਅੱਠ ਸੌ ਮੀਟਰ ਦੇ ਐਥਲੀਟ ਜਿਹੜੇ ਹੈ ਉਹ ਤਿਆਰੀ ਕਰਨ, ਅੱਠ ਸੌ ਮੀਟਰ ਬੋਏ।
ਦੱਸ ਨਹੀਂ ਬਸ ਲਾ ਦੇ ਵੈਸ ਗੇੜੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ,
ਜੋਰਾਵਰ ਸਿੰਘ ਜੀ
ਸੱਤ,
ਆਪਣੇ ਸਮੇਂ ਦੇ ਪ੍ਰਸਿੱਧ ਰੈਸਲਰ,
ਅੱਠ,
ਰਿਟਾਇਰਡ ਕ੍ਰਿਕਟਰ ਸਪੋਰਟਸ, ਸੋ ਉਹਨਾਂ ਦਾ ਇੱਥੇ ਪੁੱਜਣ ਤੇ ਬਹੁਤ ਬਹੁਤ ਧੰਨਵਾਦ।
ਨੌ, ਦਸ,
ਅੱਜ ਵੀ ਉੱਨੀ ਸੌ ਨੱਬੇ ਦੇ ਲਗਭਗ ਦਿਨ ਯਾਦ ਹੈ ਜਦੋਂ ਹੋਲਾ ਮਹੱਲਾ
ਗਿਆਰਾਂ,
ਜਾਂ ਹੋਰ ਵੱਖ ਵੱਖ ਸਥਾਨਾਂ ਤੇ ਮੈਚ, ਤੇ ਜੋਰਾਵਰ ਸਿੰਘ ਜੀ ਭਰ ਜਵਾਨੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਸੀ, welcome ਕਰਦੇ ਆ ਔਰ ਵੇਖੀ ਤੇ ਤੁਰਤ ਰਹਿ ਕੇ
ਬਾਰਾਂ, ਤੇਰਾਂ,
ਇੱਕ ਮਿੰਟ ਦੇ ਤੇਰਾਂ ਗੇੜੇ ਜੀ।
ਠੀਕ ਹੈ।
ਇਹ ਜਿਹੜੀ ਜੋੜੀ ਭੱਜਦੀ ਆ, ਲੱਖਾ ਸਿੰਘ ਸਰਪੰਚ ਪਾਲ ਦੀ, ਸੰਤ ਮੰਗਲ ਸਿੰਘ ਜੀ ਪਾਲ ਦੀ, ਬਖਸ਼ਾ ਗੋਂਦਪੁਰ ਹਕਾਵਾ।
ਚੌਦਾਂ, ਪੰਦਰਾਂ,
ਬਖਸ਼ੇ ਨਾ ਛੈਂਟੇ ਦੀ ਆਵਾਜ਼ ਤੇ ਨਾ ਬਾਰ-ਬਾਰ ਖੜਨਾ।
ਭੁਪਿੰਦਰ ਸਿੰਘ ਵੀ ਸਾਡੇ ਜਿੱਥੋਂ ਵਿਦੇਸ਼ਾਂ ਤੋਂ ਸਮਾਂ ਕੱਢ ਕੇ ਆਇਆ ਵੀ ਸਾਡੇ ਨਾਲ ਪਰਿਵਾਰ ਇਸ ਪਰਿਵਾਰ ਦਾ ਵੀ ਬੂਟਾ ਸਿੰਘ ਜੀ, ਰਾਮ ਜੀ ਸੰਗਤ ਜੀ ਔਰ ਬਹੁਤ ਹਰਜਿੰਦਰ ਜੀ, ਸਾਰੇ।
ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ,
ਪੱਚੀਆਂ ਗੇੜੇ ਜੀ ਦੋ ਮਿੰਟਾਂ ਦੇ ਪੱਚੀ।
ਛੱਬੀ, ਸਤਾਈ, ਅਠਾਈ,
ਇਹ ਲੱਖਾ ਸਿੰਘ ਸਰਪੰਚ ਪਾਲਦੀ ਦੀ ਜੋੜੀ ਭੱਜਦੀ ਆ, ਬਖਸ਼ਾ ਗੋਂਦਪੁਰ ਹਕਾਬ।
ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ,
ਤਿੰਨ ਮਿੰਟ ਦੇ ਸੈਂਤੀ ਗੇੜ ਸੈਂਤੀ।
ਉਨਤਾਲੀ,
ਬਖਸ਼ਾ ਬਹਿ ਜਾ ਕਰ ਫੇਰ ਤੂੰ। ਇਹ
ਚਾਲੀ,
ਬਹੁਤ ਵਧੀਆ ਜੋੜੀ ਚੱਲਦੀ ਆ, ਐਵੇਂ ਨਾ ਕੈਂਸਲ ਕਰਾ ਲਈ, ਕਮੇਟੀ ਕੋਈ ਫੈਸਲਾ ਫੇਰ ਬਹੁਤ ਟਾਈਮ ਲੱਗਣਾ।
ਇਕਤਾਲੀ, ਬਤਾਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ,
ਦੋ ਕਰਮਾ ਘੱਟ ਉਣੰਜਾ ਗੇੜੇ ਆ ਜੀ ਚਾਰ ਮਿੰਟ ਦੇ।
ਪੰਜਾਹ, ਇਕਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ,
ਬਾਦਸ਼ਾਹ ਇੱਕ ਗੇੜੇ 'ਚ ਚਾਰ ਚਾਰ ਵਾਰੀ ਨਾ ਖੜ, ਬਹਿ ਕੇ ਹੱਕ ਬਹਿ ਕੇ।
ਛਪੰਜਾ, ਸਤਵੰਜਾ, ਅਠਵੰਜਾ, ਉਨਾਹਠ, ਲਾਸਟ ਗੇੜਾ, ਸੱਠ।
ਇਕਿਆਸੀ ਪੁਆਇੰਟ।
ਇਹ ਜੋਗ ਦਾ ਟਾਈਮ ਹੈ ਜੀ ਚਾਰ ਮਿੰਟ ਉਨਾਹਠ ਸੈਕਿੰਡ ਇਕਿਆਸੀ ਪੁਆਇੰਟ।
ਜੋੜੀ ਬਹੁਤ ਵਧੀਆ ਭੱਜੀ ਆ। ਟਾਈਮ ਆ ਚਾਰ ਮਿੰਟ ਉਨਾਹਠ ਸਕਿੰਟ ਇਕਿਆਸੀ ਪੁਆਇੰਟ। ਹੈ ਬਾਬਾ। ਗਾਦੀ ਦੇ ਜਿੱਥੇ ਚਾਬਕ ਬਹਿੰਦਾ ਉੱਥੇ ਬਹਿਣ ਲਈ ਬੋਧ ਸਿੰਘ ਪ੍ਰਧਾਨ ਜੀ ਇੱਕ ਬੋਰੀ ਦਾ ਪ੍ਰਬੰਧ ਕਰਕੇ ਦਿਓ। ਜਿੱਥੇ ਚਾਬਕ ਬਹਿੰਦਾ ਉੱਥੇ ਬੋਰੀ ਦਾ ਇੱਕ ਦਾ ਪ੍ਰਬੰਧ ਕਰਕੇ ਦਿਓ।
ਸਾਡੇ ਅਰਵਿੰਦਰ ਸਿੰਘ ਜੀ ਚਾਹਲ ਢੇਸੀ ਸਾਹਿਬ ਕੈਨੇਡਾ ਤੋਂ ਵਿਸ਼ੇਸ਼ ਤੌਰ ਤੇ ਪੁੱਜੇ ਆ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਾਂ, ਜੀ ਆਇਆਂ ਨੂੰ ਕਹਿੰਦੇ, ਮੋਸਟ welcome ਕਰਦੇ ਹਾਂ। ਅਰਵਿੰਦਰ ਸਿੰਘ ਜੀ ਚਾਹਲ ਸਾਹਿਬ ਢੇਸੀ ਕੈਨੇਡਾ ਤੋਂ ਵਿਸ਼ੇਸ਼ ਤੌਰ ਤੇ ਪੁੱਜੇ ਆ। ਜਗਤਾਰ ਮੇਰਾ ਭਰਾ ਹਕੀਮਪੁਰ ਵਾਲਾ, ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ ਕਹਿੰਦੇ ਆ। ਗੁਰਜੀਤ ਸਿੰਘ ਜੀ ਪੁਰੇਵਾਲ, ਮਲਕੀਤ ਸਿੰਘ ਜੀ ਪੁਰੇਵਾਲ, ਚਰਨ ਸਿੰਘ ਜੀ ਪੁਰੇਵਾਲ, ਪੁਰੇਵਾਲ ਪਰਿਵਾਰ ਵੱਲੋਂ ਮਿੰਨੀ ਓਲੰਪਿਕ ਖੇਡਾਂ ਹਰ ਸਾਲ ਕਰਵਾਈਆਂ ਜਾਂਦੀਆਂ।
ਕੁਲਵਰਨ ਸਿੰਘ ਮੱਲਾ ਬੇਦੀਆਂ ਨੂੰ ਬੇਨਤੀ ਆ ਵੀ ਲੈ ਆਓ ਜੋੜੀ ਆਪਣੀ। ਕੁਲਵਰਨ ਸਿੰਘ ਮੱਲਾ ਬੇਦੀਆਂ।
ਪੰਜ ਨੰਬਰ ਜੋਗ ਕੁਲਵਰਨ ਸਿੰਘ ਜੀ ਮੱਲਾ ਵੇਦੀਆਂ, ਲੈ ਆਓ ਰੈਡੀ ਕਰਕੇ। ਛੇ ਤੇ ਅਵਤਾਰ ਸਿੰਘ ਗੋਣਾ ਚੌਰ। ਕੁਲਵਰਨ ਸਿੰਘ ਜੀ ਮੱਲਾ ਵੇਦੀਆਂ, ਲੈ ਆਓ ਜੋਗ ਰੈਡੀ ਕਰਕੇ। ਪੰਜਾਲੀ ਵੱਜ ਗਈ ਹੈ। ਕੁਲਵਰਨ ਸਿੰਘ ਜੀ ਮੱਲਾ ਵੇਦੀਆਂ।
ਅਮਨਾ ਚਾਪਕ ਪੈੜੀ ਦੇ ਵਿੱਚ ਪਹੁੰਚ ਜਵੇ, ਜੋੜੀ ਜੋੜਨ ਲੱਗੀ ਆ। ਅਮਨਾ ਚਾਪਕ ਮਹਿਰੋਪੁਰ। ਕੁਲਵੰਤ ਸਿੰਘ ਮੱਲਾ ਬੇਦੀਆਂ ਲੈ ਆਓ, ਲੈ ਆਓ ਜੋੜੀ। ਕੁਲਵੰਤ ਸਿੰਘ ਮੱਲਾ ਬੇਦੀਆਂ ਦਾ ਬਲਦ ਇੱਕ ਛੁੱਟ ਗਿਆ, ਉਹ ਤੋਂ ਮਗਰ ਬਾਰ ਬਾਰ। ਅਵਤਾਰ ਸਿੰਘ ਗੁਣਾਚੌਰੋਂ ਲੈ ਆਓ ਜੋੜੀ ਆਪਣੀ। ਅਵਤਾਰ ਸਿੰਘ ਗੁਣਾਚੌਰ ਪੰਜਾਲੀ ਵੱਜੀ ਆ, ਲੈ ਆਓ ਅਵਤਾਰ ਸਿੰਘ ਗੁਣਾਚੌਰ, ਉਹ ਮਗਰੇ ਜੋੜ ਲੈਣ।
ਬਈ ਪੰਜ ਨੰਬਰ ਜੋ ਕੁਲਵੰਤ ਸਿੰਘ ਜੀ ਮੱਲਾ ਬੇਦੀਆਂ, ਜੇ ਬੋਲਡ ਫੜ ਹੋ ਗਿਆ ਤਾਂ ਲਾਓ, ਨਹੀਂ ਤਾਂ ਮਗਰ ਲਾਓ ਅਵਤਾਰ ਸਿੰਘ ਜੀ ਗੁਣਾਚੌਰ।
ਆਹੋ ਜੋੜ ਦੇ, ਜੋੜ ਦੇ। ਅਵਤਾਰ ਸਿੰਘ ਗੁਣਾਚੌਰ ਦੇ ਮਗਰ।
ਅਵਤਾਰ ਸਿੰਘ ਜੀ ਗੁਣਾਚੌਰ ਤੋਂ ਮਗਰ ਬਿੱਲਾ ਨਾਗਰਾ ਜੀ ਮਾਧੋਪੁਰ। ਬਿੱਲੇ ਭਾਜੀ, ਬਿੱਲਾ ਨਾਗਰਾ ਜੀ ਮਾਧੋਪੁਰ, ਅਵਤਾਰ ਸਿੰਘ ਜੀ ਗੁਣਾਚੌਰ ਤੋਂ ਬਾਅਦ ਤਿਆਰ ਰੱਖਿਓ ਜੀ।